ਐਵਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਫਿੱਟ ਹੋ, ਫਾਈਨ ਹੋ। ਲਾਸਟ ਵਾਲੇ ਵਲੌਗ ਨੂੰ ਇੰਨਾ ਪਿਆਰ ਦੇਣ ਲਈ thank you so much. ਯਾਦ ਰੱਖਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਂ ਰੀਸੈਂਟਲੀ 2 ਦਿਨ ਪਹਿਲਾਂ ਆਪਣੀ ਸੈਟਿੰਗਸ ਦੇਖੀ, ਜਦੋਂ YT studio open ਕਰਕੇ ਦੇਖਿਆ, ਪਤਾ ਲੱਗਿਆ 70% ਲੋਕ ਮੇਰੇ ਵੀਡੀਓਜ਼ ਤਾਂ ਦੇਖਦੇ ਆ ਬਟ ਸਬਸਕ੍ਰਾਈਬ ਨਹੀਂ ਕਰਦੇ, ਹੈ ਨਾ? ਤਾਂ ਤੁਹਾਡਾ ਇੱਕ ਛੋਟਾ ਜਿਹਾ ਲਾਈਕ ਮੇਰੇ ਲਈ, ਕਮੈਂਟ ਬਹੁਤ ਜ਼ਿਆਦਾ ਵੈਲਿਊ ਰੱਖਦਾ। ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਮੈਂ ਦਿਖਾਉਂਗੀ ਕਿੱਦਾਂ ਸਾਡੀਆਂ ਜਿਹੜੀਆਂ ਮੀਟਿੰਗ ਨੂੰ ਅਸੀਂ ਆਰਗੇਨਾਈਜ਼ ਕਰਦੇ ਆ, ਕਿੱਦਾਂ ਸਕਸੈਸਫੁਲ ਹੁੰਦਾ। ਤਾਂ ਹੁਣ ਅਸੀਂ ਪ੍ਰੈਪਰੇਸ਼ਨ ਆ ਜਿਹੜੀਆਂ ਸਟਾਰਟ ਕਰਤੀਆਂ ਨੇ। ਬਹੁਤ ਵੱਡਾ ਸਾਡਾ ਰਾਏਕੋਟ ਦੇ ਵਿੱਚ ਇਵੈਂਟ ਹੋਣ ਜਾ ਰਿਹਾ 14 ਤਰੀਕ ਨੂੰ, ਰਾਏਕੋਟ ਵੈਲਨੈਸ ਕੋਚ ਸੈਮੀਨਾਰ, ਜਿਹਦੀ ਤਿਆਰੀ ਅਸੀਂ ਕਰ ਰਹੇ ਹਾਂ ਹੁਣੀ ਔਰ ਬਹੁਤ ਹੀ ਘੈਂਟ ਸੁਪਰ ਡੂਪਰ ਹੋਣ ਵਾਲਾ। ਮੇਰੇ ਨਾਲ ਨੇ ਗਗਨ ਮੈਡਮ। ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਉਸ ਹਾਲ ਦੇ ਵਿੱਚ ਜਿੱਥੇ ਸਾਡੀ ਮੀਟਿੰਗ ਹੋਣੀ ਆ। ਦੇਖੋ, ਸਭ ਤੋਂ ਪਹਿਲਾਂ ਅਸੀਂ ਸਿਟਿੰਗ ਅਰੇਂਜਮੈਂਟ ਕਰ ਰਹੇ ਹਾਂ। ਮੋਰ ਦੈਨ 100 ਪਰਸਨਸ ਨੇ ਜਿਹੜੇ ਸਾਡੀ ਮੀਟਿੰਗ ਦੇ ਵਿੱਚ ਆ ਰਹੇ ਨੇ, ਜਿਨ੍ਹਾਂ ਦੀ ਲਾਈਫ ਦੇ ਵਿੱਚ ਬਹੁਤ ਵੱਡਾ ਬਦਲਾਅ ਆਉਣ ਵਾਲਾ। ਇਹ ਕੱਲ ਤੁਹਾਨੂੰ ਸਾਰਾ ਕੁਝ ਰੈਡੀ ਮਿਲੂਗਾ। ਇਹ ਫਰੈਸ਼ ਵਗੈਰਾ ਸਰਵ ਕਰਾਂਗੇ ਅਸੀਂ। सर हमारी हेल्प कर रहे हैं। ਯੈਸ, ਇਹ ਸਾਡਾ ਸਪੀਕਰ। ਫੀਲਿੰਗ ਗੁੱਡ, ਐਨਰਜੈਟਿਕ। ਕੱਲ ਬਹੁਤ ਕੁਝ ਨਵਾਂ ਸਿੱਖਣ ਵਾਲੇ ਹਾਂ ਅਸੀਂ। I hope ਤੁਸੀਂ ਵੀ ਸਾਰੇ ਮੇਰੇ ਵਲੌਗ ਨੂੰ ਨਵੀਆਂ ਚੀਜ਼ਾਂ ਸਿੱਖੋਗੇ, ਕਿੱਦਾਂ ਮੈਨੇਜ ਕਰੀਦਾ, ਕਿੱਦਾਂ ਕਿਹੜੀਆਂ ਚੀਜ਼ਾਂ ਨੂੰ ਆਰਗੇਨਾਈਜ਼ ਕਰਦੇ ਆ। ਅੱਜ ਹਾਲ ਖਾਲੀ ਲੱਗ ਰਿਹਾ, ਬਟ ਕੱਲ੍ਹ ਨੂੰ ਇਹ ਪੂਰਾ ਹਾਲ ਭਰਿਆ ਹੋਊਗਾ। ਦਿੱਤੀਆਂ ਨੇ ਟਰੋਫੀਆਂ, ਕੁਝ ਮੈਡਲਸ ਵੀ ਲਗਾਉਣੇ ਜ਼ਰੂਰੀ ਹੈ। ਤਾਂ ਡਿਸਪਲੇ ਲਾਈ ਹੈ। ਡਿਸਪਲੇ ਆਪਾਂ ਨਹੀਂ ਦਿਖਾਵਾਂਗੇ ਤੁਹਾਨੂੰ ਚੰਗੀ ਤਰ੍ਹਾਂ, ਕਿਉਂਕਿ ਕੰਪਨੀ ਦੇ ਕੁਝ ਰੂਲਸ ਨੇ, ਉਹਨਾਂ ਨੂੰ ਫੋਲੋ ਕਰਨਾ ਪੈਂਦਾ। ਤੇ ਆਲਮੋਸਟ ਸਿਸਟਮ ਲੱਗਣ ਜਾ ਹੀ ਰਿਹਾ, ਸਕਰੀਨ ਲੱਗ ਚੁੱਕੀ ਹੈ। ਮੈਡਲਸ ਕਿੰਨੇ ਸੋਹਣੇ ਆ ਨਾ, "Live your best life." ਯਾ, ਹੁਣ ਖਾਲੀ ਚੇਅਰਸ ਨੇ, ਕੱਲ ਤੁਹਾਨੂੰ ਭਰੀਆਂ ਹੋਈਆਂ ਦਿਖਾਵਾਂਗੇ। Finally hall is ready. Projector ਲੱਗ ਚੁੱਕਿਆ। ਹੁਣ ਇਹ ਤਾਰ ਦੇ ਵਿੱਚ ਸਾਰੇ ਅੜਕ ਨਾ ਜਾਣ, ਉਹਦੇ ਲਈ ਜੱਦੋ-ਜਹਿਦ ਜਾਰੀ ਹੈ। ਟੇਪ ਲਾ ਰਹੇ ਆ। ਇਹ ਨਵੀਨ ਸਰ ਸਾਡੀ ਹੈਲਪ ਕਰ ਰਹੇ ਨੇ ਟੇਪ ਲਾਉਣ ਦੇ ਵਿੱਚ। ਉੱਧਰ ਸਟੈਂਡਿੰਗ ਲਈ ਜੱਦੋ-ਜਹਿਦ ਹੋ ਰਹੀ ਹੈ। ਯੈਸ, ਇੱਦਾਂ ਤਾਰਾਂ ਨਾਲ ਤਾਰਾਂ ਜੋੜ ਕੇ ਸਾਡੀ ਟੀਮ ਦੇ ਨਾਲ ਦਿਲ ਦੀਆਂ ਤਾਰਾਂ ਜੁੜਦੀਆਂ ਨੇ, ਇੱਦਾਂ ਅਸੀਂ ਤਾਰਾਂ ਵੀ ਜੋੜਦੇ ਹਾਂ। ਦੇਖੋ, ਸਿਸਟਮ ਲੱਗ ਗਿਆ, ਆਲਮੋਸਟ ਡਨ ਆ। ਮੇਰੇ ਗ੍ਰੇਟ ਸਪਾਂਸਰ ਸਪੀਕਰ ਤੱਕ ਤਾਰਾਂ ਲੈ ਕੇ ਜਾ ਰਹੇ ਆ ਤਾਂ ਕਿ ਸਬਸਕ੍ਰਾਈਬਰ ਨੂੰ ਸਾਡੀ ਸਮਝ ਲੱਗ ਜੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੀਆਂ ਫੀਲਿੰਗਸ ਨੂੰ ਤੁਸੀਂ ਸਮਝਦੇ ਹੋ। ਇੱਦਾਂ ਤਾਰਾਂ ਤੁਹਾਡੇ ਨਾਲ ਅਸੀਂ ਜੋੜ ਰਹੇ ਹਾਂ ਦਿਲ ਦੀਆਂ। ਵਾਓ। ਤੁਹਾਨੂੰ ਮੇਰੀ ਆਵਾਜ਼ ਵਧੀਆ ਸੁਣ ਰਹੀ ਹੈ ਤਾਂ ਹੁਣ ਇੱਕ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਸਾਡਾ ਜਿਹੜਾ ਸਿਸਟਮ ਆ ਸੈੱਟ ਹੋ ਚੁੱਕਿਆ, ਮਾਈਕ ਮੇਰੇ ਹੱਥ 'ਚ ਆ, ਸਪੀਕਰ ਵੀ ਲੱਗ ਚੁੱਕਿਆ। ਵਾਹ! Are you excited, sir?
Yes, excited.
Are you excited, ma'am?
Yes.
Mic 'ਚ ਬੋਲੋ ਨਾ।
Yes, I am so excited.
Yes, ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਆ?
ਕਰ ਲਿਆ ਜੀ।
ਸਰ, ਤੁਸੀਂ ਕਰ ਲਿਆ? ਤੁਸੀਂ ਕਰ ਲਿਆ ਸਰ? ਤੁਸੀਂ ਕਰ ਲਿਆ? ਇਹ ਉਹ ਪਰਸਨ ਆ ਗ੍ਰੇਟ, ਇਹਨਾਂ ਨੇ ਮੇਰਾ ਚੈਨਲ ਅਨਸਬਸਕ੍ਰਾਈਬ ਕਰਤਾ ਸੀ ਇਹ ਵਾਲੇ, ਫਿਰ ਮੈਂ ਫੇਰ ਸਬਸਕ੍ਰਾਈਬ ਕਰੀ ਜੀ। ਤਾਂ ਅੱਜ ਸਾਡਾ ਇਵੈਂਟ ਸਟਾਰਟ ਹੋਣ ਵਾਲਾ, ਤਾਂ ਸੈਟਅਪ ਪੂਰਾ ਹਾਲ ਰੈਡੀ ਆ। ਤੁਹਾਨੂੰ ਹੁਣ ਹਾਲ ਦਾ ਵਿਊ ਦਿਖਾਉਂਦੇ ਆ।
It's the DRE.
Meeting ਦੇ ਵਿੱਚ ਅਸੀਂ ਸ਼ੇਕ ਰੈਡੀ ਕਰ ਰਹੇ ਹਾਂ। ਹੈਲਦੀ ਮੀਲ, ਦੁਨੀਆ ਦਾ ਨੰਬਰ 1 ਖਾਣਾ ਸਾਰਿਆਂ ਨੂੰ ਸਰਵ ਕਰਨਾ ਔਰ ਨਾਲ ਗ੍ਰਿਲਡ ਸੈਂਡਵਿਚ ਕਰਾਂਗੇ। ਸੈਂਡਵਿਚ ਸਾਡੇ ਆਏ ਹੋਏ ਆ, ਅਸੀਂ ਲੁਕੋ ਕੇ ਰੱਖੇ ਆ, ਠੰਡੇ ਨਾ ਹੋ ਜਾਣ ਨਾ ਤਾਂ।
300 ਲੋਕ ਅੱਖਾਂ ਖੋਲ੍ਹ ਸਕਦੇ ਹੋ ਔਰ ਮੇਰੇ ਵੱਲ ਦੇਖਣਾ ਹੈ, ਆਪਣੇ ਹੱਥ ਨੂੰ ਥੱਲੇ ਲੈ ਕੇ ਆਉਣਾ Very good, deep breath. Very good. ਇਹਨੂੰ ਲੈ ਕੇ ਜਾਵਾਂਗੇ ਆਪਣੀ ਠੋਡੀ ਤੇ। ਸ਼ਾਬਾਸ਼। ਫਿਰ ਆਪਾਂ ਡੀਪ ਬਰੀਥ ਕਰਦੇ ਹੋਏ ਆਪਣੀ ਛਾਤੀ ਤੇ ਲੈ ਕੇ ਆਵਾਂਗੇ। Good, very good. ਔਰ ਐਸੇ ਹੱਥ ਨੂੰ ਆਪਾਂ ਲੈ ਕੇ ਜਾਵਾਂਗੇ ਥੋੜਾ ਜਿਹਾ ਨੀਚੇ ਪੇਟ ਤੇ। Very good. ਔਰ ਪੇਟ ਤੋਂ ਬਾਅਦ ਜਾਏਗਾ ਆਪਣੀ ਬੈਲਟ ਤੇ। ਓਕੇ, ਚਲੋ, ਵੈਰੀ ਗੁੱਡ। ਥੋੜਾ ਰਿਲੈਕਸ ਫੀਲ ਕਰਦੇ ਹੋ ਸਾਰੇ?
ਯੈਸ।
ਓਕੇ, ਹਰਬਲਾਈਫ ਦੇ ਵਿੱਚ ਕਾਮਯਾਬ ਹੋਣ ਦਾ ਜਿਹੜਾ ਸਭ ਤੋਂ ਵੱਡਾ ਫਾਰਮੂਲਾ ਹੈ ਨਾ, ਉਹ ਪਤਾ ਕੀ ਹੈ? ਧਿਆਨ ਨਾਲ ਦੇਖਿਓ ਮੇਰੇ ਵੱਲ। ਕਿੰਨੇ ਸਾਰੇ ਲੋਕਾਂ ਦਾ ਹੱਥ ਇੱਥੋਂ ਆ ਕੇ ਇੱਦਾਂ ਗਿਆ? ਕਿੰਨੇ ਸਾਰੇ ਲੋਕਾਂ ਦਾ ਹੱਥ ਇੱਥੋਂ ਆ ਕੇ ਇੱਦਾਂ ਗਿਆ?
ਲਈ ਸਾਡਾ ਇਵੈਂਟ ਖਤਮ ਹੋ ਗਿਆ। ਬਹੁਤ ਸਾਰੀਆਂ ਚੀਜ਼ਾਂ ਮਿਸ ਹੋ ਗਈਆਂ ਬਿਜ਼ੀ ਹੋਣ ਕਰਕੇ। ਸਾਡਾ ਇਵੈਂਟ ਬਹੁਤ ਬੰਬਾਸਟਿਕ ਗਿਆ। ਅਸੀਂ ਹੁਣ ਦੇਖੋ ਸ਼ਾਮ ਦੇ 6 ਵੱਜਣ ਵਾਲੇ ਆ, ਹੁਣ ਘਰ ਚੱਲੇ ਆ। ਮੀਟਿੰਗ ਸਾਡੀ 3 ਵਜੇ ਖਤਮ ਹੋ ਗਈ ਸੀ। ਇਹ ਸਾਡੀ ਲੀਡਰਸ਼ਿਪ ਕੁਆਲਿਟੀ ਹੈ ਕਿ ਇਹ ਇਵੈਂਟ ਸਾਡਾ ਸੀ, ਮਤਲਬ ਸਾਡਾ ਵਿਆਹ ਹੋ ਕੇ ਹਟਿਆ। ਤੁਸੀਂ ਸੋਚੋ, ਹਰ ਮਹੀਨੇ ਅਸੀਂ ਵਿਆਹ ਦਾ ਫੰਕਸ਼ਨ ਕਰਦੇ ਆ। ਕਲੈਪਿੰਗ ਕਰ ਦਿਓ ਇੱਕ ਵਾਰੀ ਸਰ। ਤਾਂ ਇਹ ਮੇਰੀ ਗ੍ਰੇਟ ਪਰਿਵਾਰ ਆ, ਫੈਮਿਲੀ ਮੈਂਬਰ ਆ, ਜਿਨ੍ਹਾਂ ਨਾਲ ਮਿਲ ਕੇ ਅਸੀਂ ਅੱਗੇ ਵਧ ਰਹੇ ਹਾਂ, ਰੌਕ ਕਰ ਰਹੇ ਹਾਂ। Thank you everyone. ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ। Stay tuned. Event ਖਤਮ ਹੋਣ ਤੋਂ ਬਾਅਦ ਬਿਲਿੰਗ ਹੋ ਰਹੀ ਆ 6 ਵਜੇ। ਇੱਦਾਂ ਸਾਰਾ ਮੈਨੇਜ ਕਰਦੇ ਆ ਅਸੀਂ।